ਇਨਸਾਨੀ ਫਰਜ਼ ਸਮਝ ਕੇ ਇੱਥੇ ਪਹੁੰਚਿਆ ਵਾਂ ਕਿਉਂਕਿ ਡਬਲ ਵਿਕਟਿਮਾਈਜੇਸ਼ਨ ਹੋ ਰਹੀ ਆ ਪਹਿਲਾਂ ਤਾਂ ਐਨਐਸਐਲ ਹੁਣਾ ਹੀ ਸਰਾਸਰ ਗਲਤ ਸੀਗਾ ਕਿਉਂਕਿ ਭਾਈ ਅਮਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀ ਪ੍ਰਾਇਮਰਲੀ ਨਸ਼ੇ ਦੇ ਖਿਲਾਫ ਪ੍ਰਚਾਰ ਕਰ ਰਹੇ ਸੀਗੇ ਸਿੱਖੀ ਦੇ ਨਾਲ ਜੁੜਨ ਵਾਸਤੇ ਪ੍ਰਚਾਰ ਕਰਦੇ ਸੀਗੇ ਉਹਨਾਂ ਨੇ ਕਿਤੇ ਵੀ ਕੋਈ ਵਾਇਲੈਂਟ ਐਕਸ਼ਨ ਨਹੀਂ ਗਾ ਸਿਰਫ ਇੱਕ ਅਜਨਾਲੇ ਪੁਲਿਸ ਸਟੇਸ਼ਨ ਵਿੱਚ ਝਗੜਾ ਹੁੰਦਾ ਤੁਸੀਂ ਉਹਨਾਂ ਨੂੰ 307 ਲਾਓ 452 ਲਾਓ ਅੰਮ੍ਰਿਤਸਰ ਜੇਲ੍ਹ ਚ ਰੱਖੋ ਟ੍ਰਾਇਲ ਕਰੋ ਸਜ਼ਾ ਦਿਓ ਪਰੰਤੂ ਇੱਕ ਅਧਿਕਾਰ ਭਗਵੰਤਮਾਨ ਨੂੰ ਕਿਨੇ ਦਿੱਤਾ ਕਿ ਤੁਸੀਂ ਚੱਕ ਕੇ ਦਿਬਰੂਗੜ ਅਰ ਕੀ ਹਜ਼ਾਰਾਂ ਕਿਲੋਮੀਟਰ ਦੂਰ ਜੇਲ੍ਹ ਚ ਭੇਜ ਦਿਓ ਔਰ ਹੁਣ ਉਹਨੋਂ ਅਥੇ ਸਾਜਿਸ਼ਾਂ ਹੋ ਰਹੀਆਂ ਕਿ ਆਪ ਹੀ ਪਲਾਂਟ ਕਰਤੇ ਹਿਡਨ ਕੈਮਰਸ ਤੇ ਆਪ ਹੀ ਪਲਾਂਟ ਕਰਕੇ ਮੁੜ ਕੇ ਇਲਜ਼ਾਮ ਉਲਟਾ ਇਹਨਾਂ ਤੇ ਲਾ ਕੇ ਮੈਨੂੰ ਇਹ ਨਜ਼ਰ ਆਉਂਦਾ ਕਿ ਗਵਰਨਮੈਂਟ ਆਫ ਇੰਡੀਆ ਤੇ ਪੰਜਾਬ ਗਵਰਨਮੈਂਟ ਦੀ ਮਿਲੀ ਹੋਈ ਸਾਜਿਸ਼ਾ ਕਿ ਇਹਨਾਂ ਦੀ ਐਨਐਸਏ ਨੂੰ ਐਕਸਟੈਂਡ ਕੀਤਾ ਜਾਵੇ 6 ਮਹੀਨੇ ਜਾਂ ਸਾਲ ਵਾਸਤੇ ਜਿਹੜਾ ਕਿ ਪੰਜਾਬ ਦੇ ਸਰਕਾਰ ਲਈ ਭਗਵੰਤਰੀ ਬਹੁਤ ਸ਼ਰਮਨਾਕ ਕਾਰਾ ਹੋਵੇਗਾ ਔਰ ਮੈਂ ਸਮਝਦਾ ਕਿ ਆ ਜਿਹੜਾ ਇਨਸਾਫ ਮੋਰਚਾ ਲੱਗਿਆ ਵਾ ਇਹ ਜਿਹੜਾ ਮੋਰਚਾ ਵਾ ਇਹਦੇ ਚ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਜ਼ਾਤ ਪਾਤ ਛੱਡ ਕੇ ਜਿੱਦਾਂ ਆਪਾਂ ਕਿਸਾਨਾਂ ਦੇ ਅੰਦੋਲਨ ਚ ਜਾਂਦੇ ਆ ਉਹਦਾ ਮਦਦ ਕਰਨੀ ਚਾਹੀਦੀ ਕਿਉਂਕਿ ਇਹ ਇੱਕ ਹਿਊਮਨ ਰਾਈਟਸ ਦਾ ਜਿਹੜਾ ਤੁਹਾਡੀ ਪ੍ਰਾਈਵੇਸੀ ਦਾ ਇਨਵੇਸ਼ਨ ਆ ਤੁਹਾਡੇ ਪ੍ਰਾਈਵੇਸੀ ਦੇ ਉੱਤੇ ਡਾਕਾ ਵਾ ਔਰ ਉਹਦੇ ਵਿਰੋਧ ਵਿੱਚ ਜਿਹੜੇ 45 ਵਿਅਕਤੀ ਜੇਲਾ ਚ ਬੈਠੇ ਨੇ ਤੇ ਬਾਹਰ ਸਾਡੀਆਂ ਉਹਨਾਂ ਦੀਆਂ ਮਾਤਾਵਾਂ ਉਹਨਾਂ ਦੇ ਪਿਤਾ ਉਹਨਾਂ ਦੇ ਚਾਚੇ ਤਾਏ ਭਰਾ ਬੈਠੇ ਨੇ ਪੋਖੜਤਾਲ ਤੇ 11ਵਾਂ ਦਿਨ ਹੈ ਜਸਟ ਇਮੇਜਨ ਮੈਂ ਭਗਵਾਨਤ ਨੂੰ ਪੁੱਛਣਾ ਚਾਹਣਾ ਕਿ ਤੂੰ ਤੈਨੂੰ ਤਿੰਨ ਵਕਤ ਦੀ ਰੋਟੀ ਨਾ ਮਿਲੇ ਤੇ ਤੁਹਾਡੀਆਂ ਚੀਕਾਂ ਨਿਕਲ ਜਾਣੀਆਂ ਤੁਸੀਂ ਅੱਜ ਉਹਨਾਂ ਨੂੰ 11ਵੇਂ ਦਿਨ ਟੋਲਰੇਟ ਕਰ ਰਹੇ ਹੋ ਕਮਨ ਨੇ ਇਹ ਵੀ ਨਹੀਂ ਪੁੱਛਿਆ ਆਣ ਕੇ ਕਿ ਤੁਹਾਡਾ ਮਸਲਾ ਕੀ ਹੈਗਾ ਅੱਜ ਇੱਕ ਸਾਡੀ ਸਤਕਾਰਯੋਗ ਮਾਤਾ ਜੀ ਕੀ ਨਾਮ ਉਹਨਾਂ ਦਾ ਗੁਰਮੀਤ ਸਿੰਘ ਬੁੱਕਣ ਵਾਲੇ ਦੀ ਮਾਤਾ ਜੀ ਗੁਰਮੀਤ ਸਿੰਘ ਬੁੱਕਣ ਵਾਲੇ ਦੀ ਮਾਤਾ ਦੇ ਕੋਲ ਬੈਠ ਕੇ ਆਇਆ ਮੈਂ ਉਹਦਾ ਉਹ ਬਿਲਕੁਲ बेहोਸ਼ੀ ਦੇ ਆਲਮ 'ਚ ਨੇ ਔਰ ਦੂਸਰੀਆਂ ਵੀ ਸਾਡੀਆਂ ਸਤਕਾਰਯੋਗ ਭੈਣਾਂ ਤੇ ਮਾਤਾ ਦੇ ਆਰ ਗੈਟਿੰਗ ਵੀਕ ਡੇ ਬਾਈ ਡੇ ਅਗਰ ਇਹਨਾਂ ਨੂੰ ਕੁਝ ਹੋ ਗਿਆ ਕਿਸੇ ਨੂੰ ਉਹਦੀ ਸਿੱਧੀ ਸਕੁਅਰ ਰਿਸਪੌਂਸਿਬਿਲਟੀ ਭਗਵਾਨਪਤਾਨ ਤੇ ਪੰਜਾਬ ਦੀ ਸਰਕਾਰ ਤੇ ਆਉਣੀ ਆ ਔਰ ਇਹਦਾ ਹਸ਼ਰ ਇਹਦਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪਵੇਗਾ ਠੀਕ ਹੈ ਤੁਸੀਂ ਲੋਕਾਂ ਨੂੰ ਇਹ ਜੁਮਲੇ ਸੁਣਾ ਕੇ ਕਮੇਟੀ ਬਣਾ ਕੇ ਕਰ ਸਕਦੇ ਲੇਕਿਨ ਉਸ ਵਾਹਿਗਰੂ ਅਦਾਲਤ ਬਹੁਤ ਬਿਆੰਤ ਆ ਇਹ ਤੁਹਾਨੂੰ ਇਹਦੀ ਸਜ਼ਾ ਪੁੱਛਦੇ ਨੇ ਅਸੀਂ ਮੰਗ ਕਰਦੇ ਆ ਕਿ ਭਗਵੰਤ ਮਾਨ ਉਹਨਾਂ ਦੀ ਜਿਹੜੀ ਰੈਂਦੀ ਡਿਟੈਂਸ਼ਨ ਆ ਉਹਨੂੰ ਸਗੋਂ ਹੁਣ ਸਮੇ ਤੋਂ ਪਹਿਲਾਂ ਖਤਮ ਕਰਵਾਵੇ ਔਰ ਜਿਹੜਾ ਉਹਨਾਂ ਤੇ ਉਹ ਹੋ ਰਿਹਾ ਅਤਿਆਚਾਰ ਜ਼ੁਲਮ ਹੋ ਰਿਹਾ ਵਾ ਉਹ ਬੰਦ ਕਰਵਾਵੇ ਹੋਮ ਮਿਨਿਸਟਰ ਨਾਲ ਗੱਲ ਕਰੇ ਸਾਡੇ ਨਾਲ ਅਸਾਮ ਚੀਫ ਮਿਨਿਸਟਰ ਗੱਲ ਕਰੇ ਔਰ ਜਿਹੜਾ ਉਹਨਾਂ ਦੀ ਭੁਖੜਤਾਲ ਆ ਉਸ ਨੂੰ ਐਮਿਕੇਬਲੀ ਉਹਨਾਂ ਦੀ ਮੰਗਾ ਮੰਨ ਕੇ ਭੁਖੜਤਾਲ ਖਤਮ ਕਰਕੇ ਉਹਨਾਂ ਦੀਆਂ ਸਾਰਿਆਂ ਦੀਆਂ ਅੰਦਰ ਤੇ ਬਾਹਰ ਜਾਨਾਂ ਬਚਾਈਆਂ ਜਾਣ। ਜਿਹੜੀ ਸ਼ੁਭਕਰਨ ਦੀ ਜਿਹੜੀ ਮਹੌਦ ਹੋਈ ਹੈ ਸ਼ੰਭੂ ਬਾਟਰ ਦੇ ਉੱਤੇ ਵੀ ਊੜੇ ਤੇ ਵੀ ਉਹਦੇ ਤੇ ਮੈਂ ਉਹਦੇ ਤੇ ਮੈਂ ਤਾਂ ਹੈਰਾਨ ਆ ਕਿ ਦੇਖੋ ਸਾਡੇ ਪੰਜਾਬ ਦੇ ਅੰਦਰ ਵਿੱਚ ਡਾਕਾ ਮਾਰ ਕੇ ਹਰਿਆਣਾ ਪੁਲਿਸ ਨੇ ਪਹਿਲਾਂ ਤਾਂ 200 250 ਕਿਸਾਨ ਫੱਟੜ ਕੀਤਾ ਸੀਰੀਅਸਲੀ ਇੰਜਰ ਕੀਤਾ ਸਾਡੀਆਂ ਟਰੈਕਟਰਾਂ ਟਰਾਲੀਆਂ ਟਰੈਕਟਰ ਭੰਨੇ ਸਾਡੇ ਨਿਸ਼ਾਨ ਸਾਹਿਬ ਨੂੰ ਕੁਚਲਿਆ ਸਾਡੇ ਕਿਸਾਨੀ ਝੰਡਿਆਂ ਨੂੰ ਪੈਰਾਂ ਥੱਲੇ ਰੋਂਦਿਆ ਔਰ ਅਖੀਰ ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਤੇ ਕੋਈ ਜੂ ਵੀ ਨਹੀਂ ਸਰਕੀ ਭਗਵੰਤ ਦੇ ਸਿਰ ਦੇ ਕੰਨਾਂ ਦੇ ਉੱਤੇ ਉਹਨੂੰ ਪਤਾ ਹੀ ਨਹੀਂ ਪੰਜਾਬ ਦੇ ਵਿੱਚ ਕੀ ਹੋ ਰਿਹਾ ਆਖੇ ਜੀ ਇਹ ਸ਼ੁਭਕਰਨ ਜਿਹੜਾ ਵਾ ਹਰਿਆਣਾ ਦੀ টেরਿਟਰੀ ਚੋਂ ਪੁਲਿਸ ਵਾਲਿਆਂ ਨੇ ਇਹ ਗੱਲ ਦਲੀਲ ਘੜ ਰਹੀ ਹੈ ਅਗਰ ਉਹ ਕਰ ਵੀ ਲਈ ਆ ਮੰਨ ਲਈ ਇੱਕ ਵੰਨੇ ਝੂਠੀ ਦਲੀਲ ਇਹਨਾਂ ਦੀ ਤੇ ਭਗਵੰਤ ਮਾਨ ਅਗਰ ਚਾਵੇ ਤਾਂ 0 ਐਫ ਆਈ ਆਰ ਕਿਤੇ ਵੀ ਦਰਜ ਕਰਕੇ ਹਰਿਆਣਾ ਗਵਰਨਮੈਂਟ ਨੂੰ ਫੋਰ ਫਰਦਰ ਇਨਵੈਸਟੀਗੇਸ਼ਨ ਆਫ ਦਾ ਮਰਡਰ ਆਫ ਦਾ ਕਿਲਿੰਗ ਆਫ ਸ਼ੁਭਕਰਨ ਕੈਨ ਬੀ ਸੈਂਟ ਤੇ ਜਿਹੜਾ 250 ਬੰਦਾ ਇੱਥੇ ਫੱਟੜ ਹੋਇਆ ਉਹ ਤਾਂ ਪੰਜਾਬ 'ਚ ਹੀ ਫ ਅੰਦਰ ਆਣ ਕੇ ਡਰੂਨਾ ਰਾਹੀਂ ਸਟੇਅਰ ਗੈਸਿੰਗ ਕੀਤੀ ਕਿ ਰਬੜ ਬੁਲਟਸ ਮਾਰੀਆਂ ਹੋ ਤਾਂ ਉਹ ਤਾਂ ਆਪਾਂ ਮੰਨਦੇ ਕਿ ਉਹ ਤਾਂ ਕਿਸਾਨ ਪੰਜਾਬ ਚ ਕਿਹੋ ਜਿਹਾ ਵੀ ਰਹਣੇ ਹਰਿਆਣੇ ਚ ਬੜੇ ਹੋਏ ਸੀਗੇ ਉਹਨਾਂ ਦੀ ਵੀ ਐਫਆਈਆਰ ਕੋਈ ਨਹੀਂ ਟਰੈਕਟਰ ਭੰਨੇ ਕੋਈ ਐਫਆਈਆਰ ਨਹੀਂ ਗਈ ਇਹ ਤਾਂ ਬਸ ਹੁਣ ਮੈਂ ਕਹਿ ਸਕਦਾ ਕਿ ਜਿਹੜਾ ਇਹਨਾਂ ਦਾ ਇਨਕਲਾਬ ਉਹ ਝੂਠਾ ਸਾਬਤ ਹੋ ਗਿਆ ਔਰ ਇਹ 99 99 ਜਿਹੜੇ ਇੱਕ ਦਿਨ ਨੂੰ ਛੱਡ ਕੇ ਦੇ ਆਲ ਬੰਦੂਆ ਮਜ਼ਦੂਰ ਬਿਲਕੁਲ ਮੂਹਾਂ ਨੂੰ ਤਾਰੇ ਲੱਗ ਗਏ ਨੇ ਦਰਪੋਕ ਕਾਇਰ ਬੰਦੇ ਜਾਂਦੀ ਹੱਥ ਸਰਕਾਰ ਆ ਗਈ ਆ ਤੇ ਹਲੇ ਵੀ ਸਮਾਂ ਹੈਗਾ ਵਾ

ਝੱਖੜ ਚੱਲ ਰਹੇ ਮੀਂਹ ਆਜੇ ਨੇਰੀ ਆਜੇ ਕਤਲ ਹੋਜੇ ਸ਼ੁਭ ਕਰਨ ਤੇ ਟਰੈਕਟਰ ਤੋੜ ਦੇਣ ਬੰਦੇ ਡੈਮੇਜ ਕਰ ਦੇਣ ਐਨਐਸਏ ਲਾ ਦਿਓ ਕਿ ਇਸ ਕਰਕੇ ਇਨਕਲਾਬ ਦੀ ਗੱਲਾਂ ਕਰਦੇ ਸੀ ਕਿ ਇਸ ਕਰਕੇ ਪੰਜਾਬ ਦੀ ਸਰਕਾਰ ਸੁਣੀ ਇਹ ਇਹਨਾਂ ਨੂੰ ਸ਼ਰਮ ਨਾਲ ਆਪਣਾ ਜਿਹੜਾ ਹੈ ਸਿਰ ਝੁਕਾ ਲੈਣਾ ਚਾਹੀਦਾ ਵੈਸੇ ਨੱਕ ਨੂੰ ਬੋਲਣਾ ਚਾਹੀਦਾ ਥੋੜੇ ਜਿਹਾ ਪਾਣੀ ਦੇ ਵਿੱਚ ਧੰਨਵਾਦ